ਇਹਨਾਂ ਨੇ ਡਿਊਟੀ ਜਾਣਾ ਵਾ। ਉੱਠੋ ਸਾਹਿਬ ਜੀ, ਉੱਠੋ, ਚਾਹ ਬਣਾ ਕੇ ਲੈਂਦੀ ਹੈ। ਕਿੰਨੀ ਵਾਰੀ ਮੈਂ ਨਾਲੇ ਤੁਹਾਨੂੰ ਅੱਗੇ ਠਾਲਿਆ ਵਾ, ਤੇ ਨਾਲੇ ਉੱਠੋ ਤੇ ਫਰੈਸ਼ ਹੋ ਜਾਓ, ਮੈਂ ਰੋਟੀ ਪਾਣੀ ਪਕਾ ਦਾਂ ਤੁਹਾਨੂੰ।
ਉਹ ਰੋਟੀ ਦੀ ਨਾ ਟੈਨਸ਼ਨ ਲਿਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਵਾ।
ਕਿਉਂ?
ਭਲਵਾਨ ਦਾ ਢਾਬਾ ਜਿੰਦਾਬਾਦ।
ਆਹੋ, ਖਾ ਖਾ ਭਲਵਾਨ ਦੇ ਢਾਬੇ ਦੀਆਂ ਅੱਗੇ ਗੋਗੜ ਕੱਢ ਲਈ ਆ। ਪੀ ਲੋ ਚਾਹ ਤੇ ਮੈਂ ਨਹਾਉਣ ਚੱਲੀ ਆ। ਬਾਕੀ ਸਾਰੀ ਮੈਂ ਰੋਟੀ ਦੀ ਤਿਆਰੀ ਕਰ ਲਈ ਆ, ਰੋਟੀ ਖਾ ਕੇ ਜਾਣੀ ਅੱਜ, ਚੰਗਾ?
ਚੰਗਾ ਚੰਗਾ, ਬੜੀ ਛੇਤੀ ਦਿਨ ਚੜ੍ਹਿਆ ਅੱਜ।
ਤੇ ਹੋਰ ਫਿਰ ਘੱਟ ਇੱਕ ਦਿਨ ਬੰਦਾ ਨਾ ਵੀ ਲਾਵੇ ਰਾਤ ਨੂੰ ਤੇ ਬੰਦਾ ਸਵਖਤੇ ਉੱਠ ਜੇ, ਕਿਤੇ ਪਾਠ ਪੂਜਾ ਹੀ ਕਰ ਲੇ, ਉਹ ਤਾਂ ਤੁਹਾਡੇ ਕਰਮਾਂ 'ਚ ਨਹੀਂ ਹੈਗੀ।
ਉਹ ਚਾਹ ਫੜਾ ਪਹਿਲਾਂ ਤੂੰ, ਬੈੱਡ ਟੀ ਮੇਰੀ। ਉਹਦੇ ਕੀੜਾ ਕਰਨਾ।
ਇੱਥੇ ਹੀ ਆ ਉਹਦੇ, ਹੁਣ ਉਹਦੇ ਨਾਲ ਦਿਵਾਲੇ ਹੋ ਜਿਓ।
ਚੰਗਾ ਚੰਗਾ।
ਡੈਡੀ, ਤੁਸੀਂ ਫੋਨ ਹੀ ਡੇ ਚੁੱਕੇ ਨੇ।
ਉਹ ਸਾਇਲੈਂਟ ਲੱਗਾ ਰਾਤ ਦਾ ਯਾਰ।
ਆ ਕਰਿਓ, ਮੰਨੇ ਚਾਚੇ ਨਾਲ ਗੱਲ ਕਰਿਓ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ ਭਲਵਾਨ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ?
ਬਸ ਵਧੀਆ।
ਤੇ ਕੀ ਗੱਲ, ਮੈਨੂੰ ਫੋਨ ਨੀ ਲਾਇਆ ਤੂੰ ਕੱਲ?
ਫੋਨ ਕੀ ਲਾਉਣਾ ਸੀ, ਮੈਂ ਡਰ ਹੀ ਬੜਾ ਗਿਆ ਸੀ ਤੇ ਫਿਰ ਮੈਂ ਦਬਾ ਦਬ ਭੱਜ ਗਿਆ ਘਰੋਂ।
ਸ਼ਦਾਈ ਨਾ ਹੋਵੇ ਤੇ ਭਰਾ ਤੇਰਾ ਉੱਥੇ ਹੀ ਨਾ, ਤੈਨੂੰ ਕੀ ਲੋੜ ਈ ਭੱਜਣ ਦੀ, ਕਿਤੇ ਜਾਣ ਦੀ, ਤੂੰ ਮੈਨੂੰ ਫੋਨ ਕਰਦਾ ਬਸ।
ਉਹ ਤਾਂ ਹੈਗੀ, ਪਰ ਮੈਨੂੰ ਦੱਸਿਆ ਨਹੀਂ ਨਾ ਪਹਿਲਾਂ ਕਿ ਕੀ ਚੱਕਰ, ਮੈਂ ਕਿਹਾ ਤੁਹਾਨੂੰ ਪਤਾ ਹੋਣਾ ਪਹਿਲਾਂ।
ਉਹ ਨਹੀਂ ਨਹੀਂ, ਮੈਂ ਵੀ ਡਿਊਟੀ ਗਿਆ, ਫੇਰ ਹੀ ਪਤਾ ਲੱਗਾ ਮੈਨੂੰ ਵੀ।
ਹਾਂ ਹਾਂ।
ਉਹ ਤਾਂ ਲੱਗੇ ਰੇਡ ਮਾਰਨ, ਮੈਂ ਬਹਿ ਜਾ ਰਮਾਨ, ਆਪਣੇ ਬੰਦੇ, ਕੋਈ ਨਹੀਂ, ਕਰ ਲਾਂਗੇ ਗੱਲਬਾਤ ਸਾਰੀ ਜਿਹੜੀ ਕਰਨੀ ਹੈ।
ਉਹ ਤਾਂ ਹੀ ਫਿਰ ਮੌਕੇ ਤੋਂ ਭੱਜ ਗਿਆ, ਮੈਂ ਕਿਹਾ ਬਾਅਦ 'ਚ ਤੁਹਾਡੇ ਨਾਲ ਕਰਦਾ ਗੱਲ।
ਅੱਛਾ ਅੱਛਾ, ਕਿੱਥੇ ਆ ਹੁਣ?
ਹੁਣ ਮੈਂ ਇੱਥੇ ਲਾਗੇ ਸਾਗੇ ਹੀ ਆ, ਮੈਂ ਆਉਣਾ ਘਰ ਨੂੰ ਅੱਜ।
ਆ ਜਾ ਆ ਜਾ ਘਰੇ ਹੀ, ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਮੈਂ ਤੈਨੂੰ ਪਹਿਲਾਂ ਫੋਨ ਕਰਕੇ ਦੱਸੂਗਾ। ਕੰਮ ਧੰਦਾ ਕਰ ਆਪਣਾ ਆਣ ਕੇ ਤੂੰ।
ਆਹੋ, ਤੇ ਨਾਂ ਨੂੰ ਕੱਢੋ ਨਾ ਮੇਰਾ ਫੇਰ।
ਕੋਈ ਨਹੀਂ ਕੋਈ ਨਹੀਂ, ਕਰਦੇ ਆ, ਤੂੰ ਘਰ ਆ, ਮਨਵੀਰ ਵੀ ਵਿਚਾਰੀ ਡਈ ਰੋਣ ਰਾਣ।
ਹਾਂ।
ਆ ਤੂੰ ਉਹਦੇ ਲਾਗੇ ਰਹਿ, ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਵੇ ਮੈਂ ਤੈਨੂੰ ਫੋਨ ਕਰੂ, ਉਦੋਂ ਗਾਂਹ ਪਿਛਾਂਹ ਹੋ ਜਾਈਂ ਫਿਰ ਤੂੰ।
ਠੀਕ ਠੀਕ ਆ, ਆਹੋ ਮੈਂ ਘਰ ਆ ਕੇ ਫਿਰ ਮਿਲਦਾ ਤੁਹਾਨੂੰ।
ਆ ਜਾ ਆ ਜਾ ਘਰ, ਮੈਂ ਬਸ ਤਿਆਰ ਹੋ ਕੇ ਆਉਣਾ।
ਚੰਗਾ।
ਚੰਗਾ ਚੰਗਾ। ਉਹਦੇ ਏਦਾਂ ਕਰ।
ਹਾਂਜੀ।
ਆ ਪੁੱਤ, ਮੇਰੀ ਚਾਹ ਠੰਡੀ ਹੋ ਗਈ ਓ, ਸੁੱਚੀ ਆ, ਜਾਂ ਗਰਮ ਕਰਕੇ ਲਿਆਈਂ।
ਠੀਕ ਆ।
ਚੱਲ ਮਨਾ, ਉੱਥੇ ਨੇ ਫੇਰ ਦਿਵਾਲੇ ਹੋ ਜਾਣਾ ਵਾ ਕਿ ਚਾਹ ਨਹੀਂ ਪੀਤੀ ਅਜੇ ਤੱਕ, ਫੇਰ ਗਰਮ ਕਰਾਈ ਆ। ਆਹੋ।
ਹੈਲੋ ਡੈਡੀ, ਚਾਹ।
ਉਹ ਲਿਆ ਯਾਰ।
ਚਾਹ ਨਹੀਂ ਪੀਤੀ ਹਜੇ ਤੱਕ?
ਉਹ ਨਹੀਂ, ਫੋਨ ਆ ਗਿਆ ਤੇ ਠੰਡੀ ਹੋ ਗਈ।
ਆਹੋ, ਮੈਨੂੰ ਤੁਹਾਡੀਆਂ ਆਦਤਾਂ ਨਹੀਂ ਚੰਗੀਆਂ ਲੱਗਦੀਆਂ। ਰੋਜ਼ ਦੋਹਰੀ ਵਾਰੀ ਚਾਹ ਤੱਤੀ ਕਰਾਉਣੀ ਹੁੰਦੀ ਆ।
ਉਹ ਤੈਨੂੰ ਥੋੜੀ ਮੈਂ ਕਿਹਾ, ਆਪਣੇ ਮੁੰਡੇ ਨੂੰ ਕਿਹਾ ਨਾ।
ਇੱਕ ਦਿਨ ਆ ਜਿਹੜੀ ਰੋਜ਼ ਰੋਜ਼ ਤੁਸੀਂ ਪੈਗ ਲਾਉਂਦੇ ਨਾ, ਇਹ ਨਾ ਲਾਇਆ ਕਰੋ। ਇਹ ਮੈਨੂੰ ਬੜੀ ਨਫ਼ਰਤ ਜੇ ਇਹਨਾਂ ਗੱਲਾਂ ਤੋਂ। ਆ ਤਿੰਨਾਂ ਚੀਜ਼ਾਂ ਤੋਂ ਮੈਨੂੰ ਬੜੀ ਨਫ਼ਰਤ ਸੀ। ਇੱਕ ਤੇ ਵਾਧੂ ਦੀਆਂ ਯਾਰੀਆਂ ਦੋਸਤੀਆਂ ਤੇ ਇੱਕ ਆਹ ਜਿਹੜੀ ਇਹ ਰਿਸ਼ਵਤ ਲੋਕੀ ਲੈ ਲੈ ਕੇ ਤੇ ਘਰ ਨੂੰ ਲੈਂਦੇ ਦੋ ਨੰਬਰ ਦਾ ਪੈਸਾ।
ਉਹ ਮੈਂ ਵੀ ਰੋਜ਼ ਪੀਣਾ ਵਾ, ਇੱਕ ਅੱਧਾ ਪੈਗ ਲਾਉਣਾ ਹੁੰਦਾ ਕਿਤੇ ਸੌਣ ਲੱਗੇ।
ਮੈਨੂੰ ਤੁਹਾਨੂੰ ਪਹਿਲਾਂ ਕੀ ਕਿਹਾ ਸੀ ਵੀ ਮੈਨੂੰ ਸ਼ਰਾਬ ਤੋਂ ਨਫ਼ਰਤ ਆ, ਉਦੋਂ ਤੁਸੀਂ ਸਾਰੀਆਂ ਗੱਲਾਂ ਮੰਨੀ ਜਾਂਦੇ ਸੀ। ਹੁਣ ਮੁੰਡਾ ਜਵਾਨ ਹੋਇਆ, ਉਹ ਕੀ ਸਿੱਖਦਾ ਹੋਊਗਾ ਤੁਹਾਡੇ ਤੋਂ?
ਉਹ ਚੰਗਾ ਬਾਬਾ, ਚੰਗਾ। ਚੱਲ ਵੀ ਦੱਸ ਕਾਕਾ, ਕੀ ਇਰਾਦਾ ਤੇਰਾ ਅਗਾੜੀ ਹੁਣ?
ਬਾਹਰ ਜਾਣਾ ਡੈਡੀ, ਹੋਰ ਕਰਨਾ।
ਲੈ ਲਓ, ਸੁਣ ਲਓ, ਇਹਦਾ ਨੀ ਇਰਾਦਾ ਪੜਨ ਦਾ।
ਬਾਹਰ ਜਾਣਾ ਤੂੰ?
ਹਾਂਜੀ।
ਪਲੱਸ 2 ਕਰਕੇ ਬਾਹਰ ਕੌਣ ਜਾਂਦਾ ਵਾ?
ਸਾਰੇ ਡੈਡੀ ਡੇ ਜਾਣ।
ਉਹ ਪੁੱਤ, ਬੰਦਿਆਂ ਵਾਂਗੂ ਨਾ ਗ੍ਰੈਜੂਏਸ਼ਨ ਕਰ।
ਉਹ ਡੈਡੀ, ਮੈਂ ਨਹੀਂ ਪੜ੍ਹਨਾ ਪੁੜ੍ਹਨਾ ਅੱਗੇ।
ਕਿਉਂ ਨਹੀਂ ਪੜ੍ਹਨਾ?
ਅੱਗੇ ਤੇ ਪੜ੍ਹਾਈ ਤੋਂ ਖਹਿੜਾ ਛੁੱਟਿਆ।
ਆਹੋ, ਨਹੀਂ ਡੈਂਟਲ ਦਾ ਕਰ ਲਾ।
ਉਹ ਵੰਨ ਸਵੰਨੀਆਂ ਮੁਸ਼ਕਾਂ ਆਉਂਦੀਆਂ ਲੋਕਾਂ 'ਚ, ਡੈਂਟਲ ਦਾ ਕਰਨਾ ਵਾ, ਚੁੱਪਚਾਪ ਬਾਹਰ ਚੱਲ ਜਾਣਾ ਮੈਂ।
ਆ ਇਹਨੇ ਬਹਾਨਾ ਕੋਈ ਨਾ ਕੋਈ ਪਹਿਲਾਂ ਲੱਭਾ ਹੁੰਦਾ ਵਾ। ਮੈਂ ਨੀ ਵੀ ਇਦਾਂ ਘਲਾਉਣਾ ਤੈਨੂੰ ਕਦੇ ਵੀ। ਚੁੱਪ ਕਰਕੇ ਗ੍ਰੈਜੂਏਸ਼ਨ ਕਰ, ਫਿਰ ਬਾਅਦ ਚ ਵੇਖਾਂ ਕੀ ਕਰਨਾ ਤੇਰਾ, ਕੀ ਨਹੀਂ ਕਰਨਾ। ਪੈਸੇ ਅਸੀਂ ਲਾਉਣੇ, ਤੂੰ ਥੋੜੀ ਲਾਉਣੇ। ਤੂੰ ਪੜ੍ਹ ਬੰਦੇ ਵਾਂਗੂ।
ਪੁੱਤ, ਨਾਲੇ ਇੱਥੇ ਕਿਹੜੀ ਕੋਈ ਕਮਾਈ ਘੱਟ ਵਾ ਤੇਰੇ ਪਿਓ ਦੀ? ਚੁੱਪ ਕਰਕੇ ਤੇ ਪੜ੍ਹਾਈ ਕਰ ਲਾ, ਇਹੋ ਕੰਮ ਆਉਣੀ ਆ। ਪਲੱਸ 2 ਕਰਕੇ ਨਾ ਕਿਸੇ ਦਾ ਭਲਾ ਨਹੀਂ ਹੋਇਆ ਅੱਜ ਤੱਕ।
ਮੰਮੀ, ਸਾਰੇ ਤੇ ਬਾਹਰ ਗਏ।
ਬਾਹਰ ਪੁੱਤ ਦਿਹਾੜੀਆਂ ਹੀ ਓ।
ਪੁੱਤ, ਬਾਹਰ ਕੀ ਆ? ਆ ਵੇਖਣ ਨਾ ਕੀ ਬਣਾਉਂਦੇ ਬਾਹਰ ਦਾ ਹੁਣ।
ਜਿਹੜੇ ਤੇ ਇੱਥੋਂ ਪੜ੍ਹ ਕੇ ਚਲ ਗਏ ਨਾ, ਕੋਰਸ ਕਰਕੇ ਡਿਗਰੀਆਂ ਲੈ ਕੇ ਚਲ ਗਿਆ, ਉਹ ਹੀ ਉੱਥੇ ਕਾਮਯਾਬ ਵਾ। ਜੇ ਤੈਨੂੰ ਹੁਣ ਸਮਝ ਨਹੀਂ ਹੈ, ਤੈਨੂੰ ਸਮਝ ਨਹੀਂ ਆਉਂਦੀ, ਅੱਜ ਤੋਂ 4 ਸਾਲ ਬਾਅਦ ਸਮਝ ਆਈ, ਉਹ ਸਮਝ ਆਈ ਦਾ ਫਾਇਦਾ ਕੋਈ ਨਹੀਂ। ਉਦੋਂ ਫਿਰ ਬੰਦਾ ਆ ਨਹੀਂ ਸਕਦਾ ਦੁਬਾਰਾ, ਪੜ੍ਹਾਈ ਵੀ ਨਹੀਂ ਕਰ ਸਕਦਾ, ਚੇਤਾ ਵੀ ਭੁੱਲ ਜਾਂਦੀ ਆ।
ਬਾਕੀ ਨਾ ਕੋਈ ਮੇਰੀ ਰੈਪੂਟੇਸ਼ਨ ਦਾ ਖਿਆਲ ਕਰ। ਲੋਕਾਂ ਕਹਣਾ ਪਿਓ ਅਫਸਰ ਤੇ ਮੁੰਡੇ ਨੂੰ ਪਲੱਸ 2 ਕਰਕੇ ਦਿਹਾੜੀ ਕਰਨ ਲਾਇਆ ਵਾ। ਗ੍ਰੈਜੂਏਸ਼ਨ ਕਰੋ, ਫਿਰ ਵੇਖਦੇ ਆ ਕੀ ਕਰਨਾ ਵਾ ਤੇਰਾ, ਠੀਕ ਆ?
ਠੀਕ ਆ।
ਪੁੱਤ।
ਆਪਦਾ ਐਡਮਿਸ਼ਨ ਲੈ ਜਾ ਕਾਲਜ ਆਪਣੇ।
ਭਾਵੇਂ ਬਾਹਰ ਤੇ ਭਾਵੇਂ ਇੱਥੇ, ਦਿਹਾੜੀਆਂ ਤੇ ਦਿਹਾੜੀਆਂ ਹੀ ਹੁੰਦੀਆਂ ਵਾ। ਤੇ ਜੇ ਤੂੰ ਕੋਈ ਚੰਗਾ ਕੰਮ ਕਰ ਲੇਗਾ ਨਾ, ਤੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਦੇਗਾ। ਠੀਕ ਹੀ ਨੀ ਗੱਲ?
ਠੀਕ ਆ।
ਆ ਤੇਰੀ ਜਿੱਦ ਕਰਕੇ ਮੈਂ ਦੋ ਡੰਗਰ ਰੱਖੇ ਨੇ, ਮੈਂ ਪੁੱਤ ਡੰਗਰ ਵੀ ਨਹੀਂ ਰੱਖਣੇ। ਮੈਂ ਚੱਲ ਮੁੰਡਾ ਆਂਦਾ ਚੱਲ ਰੱਖ ਲੈਨੇ, ਕੋਈ ਗੱਲ ਨਹੀਂ, ਨਾਲੇ ਆਹਰੇ ਲੱਗਾ ਰਹੂਗਾ।
ਤੇ ਤੁਸੀਂ ਚਲੋ ਠੀਕ ਆ, ਤੁਸੀਂ ਆਪ ਇੰਨੀ ਲੇਟ ਉੱਠਣ ਡੇ, ਉਹਨੂੰ ਕੀ ਸਿੱਖਿਆ ਮਿਲੂਗੀ ਭਲਾ?
ਤੇ ਗਾੜੀ ਹੁਣ ਡੰਗਰ ਥੋੜੀ ਰੱਖਣੇ ਆਪਾਂ ਇਹਨੇ। ਉਹ ਯਾਰ, ਮੈਂ ਤੇ ਡਿਊਟੀ ਜਾਣਾ ਤੇ ਸਾਰੀ ਦਿਹਾੜੀ ਕੁੱਤੇ ਵਾਂਗੂ ਫਿਰਨਾ ਵਾ ਮੁੜ ਕੇ।
ਤੇ ਰਾਤ ਨੂੰ ਪੈਗ ਵੀ ਨਹੀਂ ਲਾਉਣੇ ਹੁੰਦੇ।
ਉਹ ਚੰਗਾ ਮਾਰਾ, ਨਹੀਂ ਲਾਉਂਦੇ।
ਆ ਇੱਕ ਮੈਨੂੰ ਸਮੈਲ ਬੜੀ ਆਉਂਦੀ ਆ। ਇੱਕ ਮੈਨੂੰ ਭਾਂਡੇ ਮਾਂਜਣੇ ਪੈਂਦੇ ਆ ਉਹ ਵਾਲੇ।
ਉਹ ਚੰਗਾ ਬਾਬਾ। ਚੱਲ ਠੀਕ ਆ, ਨਹੀਂ ਲਾਉਂਦੇ।
ਚਲੋ ਮੈਂ ਫੁਲਕੇ ਲੱਗੀ ਲਾਉਣ।
ਚੱਲ ਲਾ ਫਿਰ, ਮੈਂ ਵੀ ਨਹਾ ਲਾਂ।
ਨਹਾਓ ਨਹਾਉਣਾ ਪਤਾ ਨੀ।
ਤੇ ਤੂੰ ਵੀ ਕਰ ਤਿਆਰੀ ਕਰ ਤੇ ਪੈਸੇ ਆਪਣੀ ਮਾਂ ਕੋਲ ਲੈ ਜੀਂ ਜਾਣ ਲੱਗਾ।
ਠੀਕ ਆ।
ਠੀਕ ਆ, ਸਾਰਾ ਪਤਾ ਪੁਤਾ ਕਰਕੇ ਨਾ ਆਇਆ ਅੱਜ।
ਓਕੇ।
ਓਏ ਓਏ, ਮੇਰੇ ਵਾਲ ਪੁੱਟੀ ਜਾਂਦਾ ਵਾ। ਆਏ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸੋਨਾ ਗਹਿਣੇ ਪਾਵਾਂ ਕਿ ਜਾਂ ਵੇਚ ਲਾਂ, ਜਿੰਨਾ 5-6 ਲੱਖ ਰੁਪਈਆ ਤੇ ਮਿਲ ਜੇ। ਚੱਲ ਇੰਨਾ ਵੀ ਸ਼ੁਕਰ ਵਾ ਸਵੱਲੇ ਟਾਈਮ ਦਾ ਬਣਾਇਆ ਸੀਗਾ, ਹੁਣ ਤੇ ਬਥੇਰੀ ਅੱਗ ਲੱਗੀ ਪਈ ਇਹਦੇ ਰੇਟ ਨੂੰ ਵੀ। ਸੋਚਦੀ ਸੀਗੀ ਵੀ ਨੂੰਹ ਨੂੰ ਤੇ ਧੀ ਨੂੰ ਇਹਦੇ ਚੋਂ ਹੀ ਪਾਉਂਗੀ। ਚੱਲ ਕੋਈ ਨਹੀਂ, ਜੇ ਮੇਰਾ ਬੰਦਾ ਸਹੀ ਸਲਾਮਤ ਰਿਹਾ, ਬਥੇਰੇ ਸੋਨੇ।
ਮੰਮਾ, ਪਾਪਾ ਨੇ ਕਦੋਂ ਆਉਣਾ ਵਾ? ਕਿੰਨਾ ਟਾਈਮ ਹੋ ਗਿਆ ਪਾਪਾ ਨੂੰ ਵਾਂਢੇ ਗਏ ਤੇ।
ਪੁੱਤ ਆ ਜਾਣਾ ਵਾ ਪਾਪਾ ਨੇ।
ਕਦੋਂ?
ਚਲੋ ਚਲੋ, ਹੁਣ ਆਪਾਂ ਚੱਲੀਏ।
ਕਿੱਥੇ?
ਹਾਏ ਹਾਏ, ਇਹਨੂੰ ਮੈਂ ਇਦਾਂ ਹੀ ਖੜਾਂ, ਇਹਨੂੰ ਕਿਸੇ ਲਿਫਾਫੇ ਚ ਪਾਵਾਂ। ਅੱਜ ਕੱਲ੍ਹ ਤੇ ਲੋਕੀ ਹੱਥ ਚੋਂ ਹੀ ਲੈ ਜਾਂਦੇ ਆ ਖੋਹ ਕੇ। ਚੱਲ ਆ ਤੇ ਬੈਗ ਜਿਹਾ ਹੀ ਆ, ਇੱਥੇ ਹੀ ਪਾਉਣੀ। ਚੱਲ ਪੁੱਤ ਉੱਠ, ਜੁੱਤੀ ਪਾ।
ਪਾਪਾ, ਮੰਮਾ, ਪਾਪਾ ਆ ਗਏ।
ਹਾਂ ਪੁੱਤ, ਮੇਰੇ ਪੁੱਤ ਦਾ ਜੀ ਨਹੀਂ ਲੱਗਣ ਡਿਆ।
ਹਾਂ, ਮੈਂ
ਹਾਏ, ਆ ਗਏ ਜੇ ਤੁਸੀਂ?
ਹਾਂ।
ਮੈਂ ਹੁਣੇ ਮੰਮਾ ਨੂੰ ਪੁੱਛਿਆ ਕਿ ਪਾਪਾ ਕਦੋਂ ਆਉਗੇ ਵਾਂਢੇ
ਮੈਂ ਵੀ ਲੁਕਦਾ ਲੁਕਾਂਦਾ ਆਇਆ।
ਜਦੋਂ ਕੋਈ ਪੁਲਿਸ ਹੀ ਨਾ ਆ ਜਾਏ।
ਅੰਦਰ ਬਹਿ। ਅੰਦਰ।
ਚੱਲ ਅੰਦਰ ਚੱਲ। ਚਲੋ ਚਲੋ ਨਿਆਣਿਓ, ਇੱਧਰ ਆ ਜਾਓ, ਆ ਜਾਓ, ਆ ਜਾਓ ਅੰਦਰ। ਸਮਰੀਤ, ਤੂੰ ਏਦਾਂ ਕਰ।
ਹਾਂਜੀ।
ਤੂੰ ਨਾ ਇੱਥੇ ਖਲੋ ਕੇ ਵੇਖ ਦੂਰ, ਕਿਤੇ ਪੁਲਿਸ ਨਾ ਆ ਜਾਏ, ਠੀਕ ਆ?
ਨਹੀਂ ਆਉਂਦੀ, ਆ ਜਾ, ਕੁਛ ਨਹੀਂ ਹੁੰਦਾ। ਸ਼ਾਮੂ, ਆ ਜਾ ਪੁੱਤ।
ਆ ਜਾ ਪੁੱਤ ਫਿਰ।
ਛੁਲਿਆ ਨਾ ਨਹੀਂ ਹਾਂ।
ਕਿੱਥੇ ਰਹੇ ਮੈਨੂੰ ਤੁਸੀਂ ਫਿਰ?
ਮੈਂ ਵੀ ਇੱਥੇ ਵੀ ਦੱਸਦਾ ਕੋਈ ਨਹੀਂ। ਕਿੱਥੇ ਨਹੀਂ ਤੂੰ?
ਮੈਂ ਨਾ ਵੀਰ ਨਾਲ ਰਾਤੀ ਵਾਹਵਾ ਚ ਸਲਾਹ ਕਰਦੀ ਰਹੀ, ਰਘਬੀਰ ਵੀਰ ਨਾਲ, ਤੇ ਉਹ ਫਿਰ ਕਹਿੰਦੇ ਵੀ 5-7 ਲੱਖ ਰੁਪਈਆ ਹੱਥ 'ਚ ਰੱਖ। ਤੇ ਮੈਂ ਕਿਹਾ ਚੱਲ ਜਿਹੜਾ ਸੋਨਾ ਵਾ ਨਾ, ਚੰਗਾ ਹੀ ਹੋਇਆ ਆ ਗਏ ਤੁਸੀਂ ਤੇ ਸਲਾਹ ਹੀ ਕਰ ਲੈਣੀ। ਮੈਨੂੰ ਤੇ ਸਮਝ ਨਹੀਂ ਲੱਗਣ ਦੀ। ਪਹਿਲਾਂ ਮੇਰਾ ਇਰਾਦਾ ਸੀ ਮੰਮੀ ਨੂੰ ਫੋਨ ਕਰਾਂ, ਫਿਰ ਮੈਂ ਕਿਹਾ ਭਾਬੀ ਨੇ ਤੇ ਉਹਨੂੰ ਮਿਹਣੇ ਬਥੇਰੇ ਮਾਰਨੇ ਆ ਵੀ ਆਹੋ ਹੀ ਕਮੀ ਸੀਗੀ, ਏਦਾਂ ਓਦਾਂ ਕਈ ਕੁਛ ਤੁਹਾਨੂੰ ਪਤਾ ਬੋਲਦੀ ਆ।
ਤੇ
ਵੀ ਇਹਨੂੰ ਗਹਿਣਾ ਪਾ ਲਾਂ ਕਿ ਜਾਂ ਵੇਚ ਲਈਏ, ਕੀ ਕਰੀਏ?
ਇਹਦੇ ਕਿੰਨੇ ਕੁ ਬਹਾਨੇ ਕਿਤੇ।
ਮਨਜੋਤ, ਫਿਰ ਵੀ ਭਲਿਆਂ ਸਮਿਆਂ ਦਾ ਬਣਿਆ, ਹੁਣ ਤੇ ਰੇਟ ਬੜਾ ਹੋ ਗਿਆ ਵਾ, 70-80 ਹਜ਼ਾਰ ਰੁਪਈਏ ਨੂੰ ਆ।
ਆਹੋ, ਚੱਲ ਅੰਦਰ ਰੱਖ, ਮੈਂ ਕਰਦਾ ਫੋਨ ਫਾਨ ਕੇ ਇਹਨੂੰ ਮੁੰਡੇ ਯਾਰ ਦੋਸਤ ਨੂੰ, ਉਹਦੇ ਕੋਲ ਮੰਗ ਮੁੰਗ ਲੈਨੇ ਆ। 5 ਲੱਖ ਹੀ ਆ, ਜੇ 5 ਲੱਖ ਨਾਲ ਸਰਦਾ ਫਿਰ ਕੋਈ ਗੱਲ ਕੋਈ ਨਹੀਂ।
ਮਨਜੋਤ, 5 ਲੱਖ ਤੇ ਮੂੰਹੋਂ ਕਹਿਣ ਡੇ ਆ, ਤੇ ਬਾਕੀ ਕੋਲ ਵੀ ਹੋਣੇ ਚਾਹੀਦੇ ਆ।
ਚਾਚੇ ਨੂੰ ਨਹੀਂ ਪੁੱਛਿਆ?
ਚਾਚਾ ਜੀ ਤੇ ਕਹਿੰਦੇ ਸੀਗੇ ਵੀ ਮੈਂ ਕਰੂੰਗਾ ਸਾਰਾ। ਰਾਤ ਵੀ ਉਹਨਾਂ ਨੇ ਮੈਨੂੰ ਇੰਨੀ ਦਿਲਾਸਾ ਦਿੱਤਾ, ਤਾਂ ਹੀ ਮੈਂ ਹੌਸਲੇ 'ਚ ਵਾਂ, ਨਹੀਂ ਤੇ ਮੇਰੇ ਕੋਲ ਤਾਂ ਮਨਜੋਤ ਹੌਸਲਾ ਹੈ ਹੀ ਨਹੀਂ ਸੀਗਾ।
ਤੇ ਚਾਚੇ ਨੂੰ ਆ ਸੋਨਾ ਜਿਹੜਾ ਰੱਖਣਾ ਵੇਖਿਆ, ਮੁੜ ਕੇ ਬਹਾਨਾ ਬੁਹਾਨਾ ਨਹੀਂ ਹੈਗਾ।
ਚੱਲ ਮਨਜੋਤ, ਇਹਨੂੰ ਸੋਨੇ ਨੂੰ ਕੀ ਕਰਨਾ ਵਾ, ਤੁਸੀਂ ਕੋਲ ਹੋਏ ਤੇ ਆਪਣੇ ਨਿਆਣੇ ਵੀ ਵਧੀਆ ਪਲ ਜਾਣੇ ਆ।
ਆਹ ਤੂੰ ਕਿੰਨੀਆਂ ਰੀਝਾਂ ਨਾਲ ਬਣਾਇਆ ਹੈ ਤੇ ਹੁਣ ਤੂੰ ਗਹਿਣੇ ਪਾਏਂਗੀ ਕਿੰਨੇ ਚਾਵਾਂ ਨਾਲ।
ਰੀਝਾਂ ਤੇ ਬਥੇਰੀਆਂ ਵਾ ਹੁਣ, ਪਰ ਕੀ ਕਰਨਾ ਵਾ।
ਕਿੰਨੇ ਚਾਵਾਂ ਨਾਲ ਤੂੰ ਬਣਾਇਆ ਹੈ, ਇਹ ਪੈਲੀ ਗਹਿਣੇ ਰੱਖ ਲੈਨੇ ਆ।
ਮਨਜੋਤ, ਪੈਲੀ ਵੀ ਕਿਹੜੀ ਛੁੱਟਣੀ ਆ, ਸੌਖੀ ਸੁੱਟਦੀ ਆ।
ਤੇ ਆਹੋ, ਤੇ ਉਹਨਾਂ ਕੋ ਤੀਜੇ ਹਿੱਸੇ ਦੇ ਚੌਥੇ ਹਿੱਸੇ ਵੀ ਲਵਾ ਲਾਂਗੇ ਨਾ ਚਾਚੇ ਨੇ, ਕੋਲ ਆਪ ਕਿਹੜੀ ਵਾਹੀ ਆਪ ਕਰਦੇ ਆ।
ਬਾਹਰ ਵੇਖ ਸਮਰੀਤ ਜਾ ਕੇ ਪੁਲਿਸ ਪਾਲਸ ਕਿਤੇ।
ਉਹ ਐਡੀ ਛੇਤੀ ਨਹੀਂ ਆਉਂਦੀ ਪੁਲਿਸ।
ਹੋਰ ਇੱਥੇ ਦਬੋਚੇ ਗਏ ਨਾ ਤੇ ਕੱਖ ਹਾਲ ਨਹੀਂ ਰਹਿਣਾ ਸਾਡਾ।
ਕੋਈ ਨਹੀਂ, ਮੈਂ ਭੱਜ ਭੁੱਜ ਜਾਣਾ ਆ ਦੀ ਬਥੇਰੇ ਕਮਾਦ ਵਾ, ਲੋ ਲੋ ਜਾਣਾ ਵਾ।
ਬਹੁਤ ਕੇ ਅੱਗੇ ਪੁਲਿਸ ਵਾ ਮਨਜੋਤ।
ਤੇ ਮੈਂ
ਲੁਕਣ ਮੀਚੀ ਨਹੀਂ ਖੇਡਣੀ ਵੀ ਤੁਸੀਂ ਤੁਹਾਨੂੰ ਜਿਹੜਾ ਉਹਨਾਂ ਕੋਲ ਲੱਭਿਆ ਨਹੀਂ ਜਾਣਾ। ਮਿੰਟ ਵਿੱਚ ਜੇ ਕਾਨੂੰਨ ਚਾਵੇ ਨਾ, ਇੱਕ ਮਿੰਟ ਨਹੀਂ ਲੱਗਦਾ ਬੰਦਾ ਫੜਨ ਲੱਗਿਆ, ਉਹ ਤੇ ਆਪ ਹੀ ਢਿੱਲ ਵਰਤਾ ਛੱਡਦੇ ਆ।
ਨਾਲੇ ਰਘਬੀਰ ਮੈਂ ਕੀਤਾ ਫੋਨ, ਕਹਿੰਦਾ ਮੈਂ ਆਉਣਾ ਘਰ ਨੂੰ।
ਨਹੀਂ, ਉਹ ਤੇ ਬਥੇਰਾ ਦਿਲਾਸਾ ਦੇਣ ਡਏ, ਮੈਂ ਤਾਂ ਤੁਹਾਨੂੰ ਦੱਸੀ ਜਾਣ ਡਈ ਆ ਵੀ ਗੁਆਂਢ ਚੰਗਾ ਹੋਵੇ, ਨਾਲੇ ਉਹ ਯਾਰ ਤੁਹਾਡਾ ਭਰਾਵਾਂ ਵਰਗਾ ਨਿਕਲਿਆ।
ਪਰ ਉਹਨੇ ਪੈਸੇ ਨਹੀਂ ਮੰਗੇ, ਉਹਦੇ ਕੋਲ ਪੈਸੇ ਹੈ ਨਹੀਂ ਆ।
ਉਹ ਕਹਿੰਦਾ ਵੀ ਵੱਡੀ ਵੁੱਡੀ ਦੇਣੀ ਪੈਣੀ ਆ ਇਦਾਂ ਹੀ, ਕਹਿੰਦਾ ਕਿੰਨੇ ਤੇ ਹੈਗੇ ਆ, ਸਾਰਿਆਂ ਨੂੰ ਦਊਗਾ ਤੇ ਫੇਰ ਹੀ ਆ ਨਾ। ਮਤਲਬ ਉਹਦੇ ਕਿਹੜਾ ਹੱਥ ਵਸ ਵਾ, ਜਿਹੜਾ ਹੱਥ ਵਸ ਸੀਗਾ ਕੰਮ ਉਦੋਂ ਤੁਸੀਂ ਮੰਨੇ ਨਹੀਂ। ਮੈਂ ਕਿਹਾ ਵੀ ਮਨਜੋਤ ਨਾ ਜਾਓ ਜਾਣਾ ਮਗਰ ਨਾ ਜਾਓ, ਪਰ ਨਹੀਂ, ਤੁਸੀਂ ਤੇ ਜਾਣ ਜਾਣ ਕੇ ਉਹਨਾਂ ਨਾਲ ਵੈਰ ਮੁੱਲ ਲੈਂਦੇ ਸੀਗੇ।
ਤੇ ਯਾਰ ਹੁਣ ਵੀ ਯਾਰ ਹੀ ਕੰਮ ਆਉਣ ਡਿਆ, ਜੇ ਪੁਲਿਸ ਵਿੱਚ ਹੈਗਾ ਤੇ ਕੰਮ ਆਉਣ ਡਿਆ ਵਾ।
ਇਹ ਤੇ ਯਾਰ ਹੋਇਆ ਨਾ, ਤੇ ਜਿਹੜੇ ਉਹ ਝੂਠਾ ਲਿਖਾ ਗਏ।
ਆ ਤੇ
ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਜੇ ਪਾਲਾ ਪਾਣੀ ਮੰਗਦਾ ਸੀਗਾ ਬੰਬੀ ਦਾ ਤੇ ਤੁਸੀਂ ਦੇ ਦਿੰਦੇ।
ਉਹ
ਪਾਣੀ ਮੁੱਕ ਚੱਲਾ ਸੀਗਾ ਜਾਂ ਕੀ ਹੋ ਚੱਲਿਆ ਸੀਗਾ?
ਤੇ ਯਾਰ ਉਹ ਮੰਗਦਾ ਆਕੜਨਾ ਨਾ, ਤੇ ਮੈਂ ਆਕੜ ਸਹੀ ਨਾ ਉਹਦੀ।
ਪਰ ਤੁਸੀਂ ਆਕੜ ਤੇ ਨਹੀਂ ਨਾ ਸਹੀ, ਸਾਨੂੰ ਇੱਕ ਰਾਤ 'ਚ ਸਾਡੇ ਕੰਨਾਂ ਨੂੰ ਹੱਥ ਲੱਗ ਗਏ ਮਨਜੋਤ।
ਉਹ ਕੋਈ ਨਹੀਂ ਹੁੰਦਾ, ਜੋ ਕੋਈ ਹੁੰਦਾ ਮਹਾਰਾਜ ਲਿਖਿਆ ਹੁੰਦਾ ਉਤੋਂ, ਦੁੱਖ ਸੁੱਖ ਹੁੰਦੇ ਆਉਂਦੇ ਜਾਂਦੇ ਰਹਿੰਦੇ ਆ। ਕੋਈ ਨਹੀਂ, ਕਰ ਲਾਂਗੇ ਕੋਈ ਨਾ ਕੋਈ ਹੱਲ। ਤੇ ਤੂੰ ਆ ਰੱਖ ਅੰਦਰ।
ਮਨਜੋਤ, ਇਹ ਰੱਖਿਆ ਨਹੀਂ ਉਹ ਸਰਨਾ।
ਤੇ ਰਘਬੀਰ ਆਉਂਦਾ, ਉਹਨਾਂ ਕਰਦੇ ਆ ਗੱਲ, ਤੇ ਤੂੰ ਚਾਚੇ ਵੱਲ ਜਾ, ਚਾਹੇ ਪੁੱਛ ਲੈ ਪੈਸੇ ਪੂਸੇ।
ਚੱਲ ਮੈਂ ਜਾਨੀ ਆ ਫਿਰ।
ਆਹੋ।
ਤੇ ਤੁਸੀਂ ਮੈਂ ਕਹਿੰਨੀ ਲੁਕ ਛਿਪ ਕੇ ਹੀ ਰਿਓ।
ਜੇ ਕਹੂਗਾ ਨਾ, ਉਹਨੂੰ ਕਹੀਂ ਪੈਲੀ ਗਹਿਣੇ ਰੱਖ ਦੇ ਦਿੰਦੇ ਆ।
ਠੀਕ ਆ।
ਆਹੋ।
ਚਾਚੇ ਨੂੰ?
ਆਹੋ, ਚਾਚੇ ਨੂੰ ਦੇ ਦਾਂਗੇ।
ਆਹੋ। ਚੱਲ।
ਜੇ ਰਘਬੀਰ ਕੋ ਹੁੰਦੇ ਤਾਂ ਕੋਲੋਂ ਨਾ ਪੈਸੇ ਲਾਉਂਦਾ।
ਹੈਗੇ ਤੇ ਚੱਲ ਸਹੀ ਆ ਉਹਨਾਂ ਕੋ, ਪਰ ਵਿੱਚ ਭੂਆ ਦੀ ਪੈਲੀ ਦਾ ਪੰਗਾ ਵਾ ਨਾ, ਖਰੀਦਣੀ ਦੇ ਵਿੱਚ ਭੂਆ ਦੀ ਪੈਲੀ ਆ। ਉਹ ਵੀ ਉਧਰ ਦੀਦੀ ਵੀ ਬਲਜੀਤ ਦੀ ਦੱਸਣ ਡਈ ਸੀਗੀ ਕਿ 20 ਦੇ ਵਿੱਚ ਗੱਲ ਹੋਈ ਸੀਗੀ, ਚਾਚੇ ਨੇ 22 ਕਰਤਾ, ਹੁਣ 25 ਤੱਕ ਪਹੁੰਚ ਗਈ ਆ।
ਆਹੋ, ਤੇ ਫਿਰ ਉਹਦੇ ਕੋਲ ਕਿੱਥੇ ਹੋਣੇ ਆ, ਚਾਚੇ ਨੂੰ ਪੁੱਛ ਲਾ ਵੇ।
ਆਹੋ, ਚਾਚੇ ਨਾਲ ਤਾਂ ਚੱਲ ਕਿੱਥੇ ਕੋਈ ਖਰਚਣਾ ਖਰਚਾਣਾ।
ਆਹੋ, ਉਹਨਾਂ ਨੇ ਸਾਰੇ ਜਮਾ ਹੀ ਆ। ਦੋ ਰੋਟੀਆਂ ਖਾਂਦੇ ਆ।
ਚੱਲ ਫਿਰ ਮੈਂ ਉਹਨਾਂ ਨੂੰ ਪੁੱਛ ਕੇ ਆਵਾਂ।
ਆਹ ਪੁੱਛਿਆ ਤੂੰ।
ਮੈਂ ਤੇ ਅੱਜ ਆ ਘੜੀ ਦਾ ਸੈੱਲ ਵੀ ਲੈ ਕੇ ਆਉਣਾ ਹੀ, ਇਹ ਵੀ ਰੁਕੀ ਪਈ ਆ।
ਆਹੋ, ਤੇ ਮੈਂ 10 ਮਿੰਟ ਅੱਖ ਲਾ ਲਾਂ ਤੇ ਬੂਹਾ ਬਾਹਰੋਂ ਮਾਰ ਜੀ ਚੰਗਾ।
ਤਾਂ ਹੀ ਕਹਿੰਦੇ ਆ ਨਾ। ਮੈਂ ਕਿਹਾ ਤਾਂ ਹੀ ਕਹਿੰਦੇ ਆ ਘੜੀ ਰੁਕੀ ਵੀ ਨਹੀਂ ਚੰਗੀ ਹੁੰਦੀ, ਤਾਂ ਹੀ ਸਾਡਾ ਟਾਈਮ ਹੀ ਪੁੱਠਾ ਚੱਲਣ ਡਿਆ ਈ ਆ।
ਉਹ ਚੱਲ ਵਹਿਮ ਨਾ ਕਰ ਤੇ ਬੂਹਾ ਬਾਹਰੋਂ ਮਾਰ ਦੀ, ਜੇ ਕੋਈ ਆਊਗਾ ਨਾ ਵੇਖੂਗਾ ਕਿ ਘਰ ਹੈ ਨਹੀਂ ਕੋਈ।
ਆਹੋ, ਮੈਂ ਲੋਕ ਲਾ ਕੇ ਫੇਰ ਹੀ ਜਾਨੀ ਆ।
ਆਹ ਤਾਂ ਮੈਂ ਸੁੱਤਾ ਵੀ 2 ਦਿਨ ਹੈ ਨਹੀਂ ਆ ਤੇ।
ਰੋਟੀ ਪਾਣੀ ਖਾਧਾ ਵਾ ਤੁਸੀਂ?
ਰੋਟੀ ਪਾਣੀ ਖਾਦਾ, ਸੁੱਤਾ ਨਹੀਂ ਹੈਗਾ, ਮੈਂ 10 ਮਿੰਟ ਸੌਣਾ।
ਚੱਲ ਠੀਕ ਆ, ਸੌਂ ਜਾਓ ਫਿਰ। ਮੁੰਡੇ ਤੇ ਫਿਰ ਮੈਂ ਲਾ ਦੇਣ ਲੱਗੀ ਆ ਲੋਕ। ਆ ਵੀ ਦਿਨ ਵੇਖਣੇ ਸੀਗੇ। ਸਮਰੀਤ।
ਹਾਂਜੀ ਅੰਮਾ।
ਪੁੱਤ, ਇੱਥੇ ਪਾਪਾ ਹੀ ਆ ਅੰਦਰ ਸੁੱਤੇ, ਠੀਕ ਆ? ਤੇ ਧਿਆਨ ਰੱਖੀ ਇੱਥੇ, ਮੈਂ ਉੱਧਰ ਚੱਲੀ ਆ ਰਘਬੀਰ ਵੀਰ ਹੋਣਾ ਵੱਲ, ਠੀਕ ਆ?
ਪਰ ਪਾਪਾ ਨੇ ਕਾਹਤੋਂ ਕੁੰਡਾ ਮਾਰਿਆ ਅੰਦਰ?
ਪੁੱਤ, ਜੇ ਪੁਲਿਸ ਆਊਗੀ ਨਾ ਤੇ ਕਹੀਂ ਇੱਥੇ ਕੋਈ ਵੀ ਨਹੀਂ ਆ ਤੇ ਮੰਮਾ ਵੀ ਘਰ ਹੈ ਨਹੀਂ ਆ।
ਠੀਕ ਆ।
ਠੀਕ ਆ, ਤਾਂ ਚਾਬੀ ਮੈਂ ਨਾਲ ਹੀ ਲੈ ਕੇ ਚੱਲੀ ਆ।
ਮੈਂ ਨਾ ਫੜ ਲਾਂ?
ਪੁੱਤ, ਫਿਰ ਤੇਰੇ ਕੋਲ ਮੰਗ ਲਈ ਤੇ ਤੂੰ ਤੇ ਫੜਾ ਦੇਣੀ ਆ ਮਿੰਟੋ ਮਿੰਟ ਹੀ।
ਨਹੀਂ, ਫਿਰ ਨਹੀਂ।
ਉਧਰ ਰੱਖ ਲਾ ਜੇ ਮੈਨੂੰ ਟਾਈਮ ਲੱਗ ਗਿਆ ਤੇ, ਪਰ ਬਕੀ ਨਾ, ਠੀਕ ਆ? ਅਵਲ ਤੇ ਵੇਖ ਕੇ ਉਹਨਾਂ ਨੂੰ ਜੇ ਆਊਗੀ ਨਾ ਕੋਈ ਗੱਡੀ, ਅਵਲ ਤੇ ਆਉਣੀ ਨਹੀਂ ਆ, ਰੱਬ ਸੁੱਖ ਰੱਖੇ ਵੀ ਚੱਲ ਉਹਨਾਂ ਨੇ ਬਥੇਰੀ ਹੈਲਪ ਕਰਨੀ ਆ, ਤੇ ਤੂੰ ਉਧਰ ਹੀ ਰਹੀਂ ਸੀਤ ਕੇ ਘਰ ਹੀ, ਠੀਕ ਆ?
ਠੀਕ ਆ।
ਚੰਗਾ, ਵੀਰ ਨੂੰ ਵੀ ਰੱਖ ਉੱਧਰ।
ਓਕੇ, ਉਧਰ ਹੀ ਆ।
ਮੰਗਾਉਣਾ ਸੀ ਕੁਛ?
ਨਹੀਂ, ਮੰਗਾਉਣਾ ਤੇ ਕੁਛ ਨਹੀਂ ਆ, ਆਹ ਸੌਦਾ ਸਾਦਾ ਤਾਂ ਸਾਰਾ ਹੈਗਾ ਵਾ।
ਅੱਛਾ।
ਤੇ ਓਦਾਂ ਮੈਂ ਆਖਣ ਡਈ ਸੀ, ਬਲਜੀਤ ਹੋਣੀ ਆਖਣ ਡਈਆਂ ਸੀ ਵੀ ਸੰਤਰੇ ਸਸਤੇ ਹੋਏ ਆ, ਤੇ ਉਹ 2-4 ਕਿੱਲੋ ਲੈ ਆਇਓ।
ਨਹੀਂ, ਸਸਤੇ ਕਰਕੇ ਖਾਣੇ ਆ, ਮਹਿੰਗੇ ਨਹੀਂ ਖਾ ਸਕਦੇ ਆਪਾਂ?
ਨਹੀਂ, ਸਸਤਿਆਂ ਦੀ ਗੱਲ ਨਹੀਂ ਆ।
ਹਾਂ।
ਨਾ ਮਹਿੰਗਿਆਂ ਦੀ ਗੱਲ ਵਾ। ਮੈਂ ਕਿਹਾ ਚੱਲ ਜ਼ਿਆਦੇ ਲੈ ਆਉਂਦੇ ਤੇ ਇਹਨਾਂ ਨੂੰ, ਮਨਪ੍ਰੀਤ ਹੋਣਾ ਦੇ ਨਿਆਣਿਆਂ ਨੂੰ ਦੇ ਦਿੰਦੇ, ਨਾ ਉਹ ਰੋਟੀ ਪਕਾਉਣ ਡਈ, ਨਾ ਨਿਆਣੇ ਕੁਛ ਖਾਣ ਹੀ ਡਏ ਆ, ਤੇ ਚੱਲ ਕੋਈ ਨਹੀਂ, ਉਹਨਾਂ ਨੂੰ ਵਿੱਚੋਂ ਦੇ ਦਾਂਗੇ ਥੋੜੇ ਬਹੁਤੇ।
ਉਹ ਤਾਂ ਮੈਂ ਲੈ ਆਉਂਗਾ। ਹੁਣ ਮੈਂ ਦੁਕਾਨਾਂ ਤੇ ਇਹ ਥੋੜਾ ਪੁੱਛਦੇ ਫਿਰਨਾ ਵੀ ਸੰਤਰੇ ਜਿਹੜੇ ਸਸਤੇ ਕਿਹੜੇ ਆ, ਇਹਦਾ ਥੋੜਾ ਪੁੱਛਣਾ ਵਾ।
ਨਹੀਂ, ਉਹ ਤਾਂ ਗੱਲ ਕਰਦੀਆਂ ਸੀ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਦਿੱਤੀ ਆ। ਮੇਰੀ ਵੱਲੋਂ ਭਾਵੇਂ ਜੋ ਮਰਜ਼ੀ ਲੈ ਆਇਓ, ਸੰਤਰੇ ਲੈ ਆਇਓ, ਕੇਲੇ ਲੈ ਆਇਓ, ਜਿਹੜਾ ਮਰਜ਼ੀ ਫਰੂਟ ਲੈ ਆਇਓ।
ਚੱਲ ਲੈ ਆਉਂਗਾ।
ਸਾਡਾ ਆਂਜੀ ਦੇ ਨਾਲ ਹੀ ਖੜਨੀ।
ਆ ਲੈ, ਤੂੰ ਫੜ ਕੇ ਖਲੋ ਜਾ ਇੱਥੇ ਗੇਟ ਤੇ, ਲੈ। ਆ ਲੈ।
ਚਾਚਾ ਜੀ ਕਿੱਥੇ ਚੱਲ ਚੱਲੇ? ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਾ ਪੁੱਤ, ਆ ਜਾ।
ਸਤਿ ਸ਼੍ਰੀ ਅਕਾਲ ਚਾਚਾ ਜੀ। ਚੱਲੇ ਜੇ ਕਿਤੇ?
ਬਾਜ਼ਾਰ ਚੱਲੇ ਸੀ ਪੁੱਤ।
ਅੱਛਾ, ਮੈਂ ਤੇ ਸਲਾਹ ਕਰਨ ਆਈ ਸੀਗੀ।
ਹਾਂ ਪੁੱਤ।
ਮਨਜੋਤ ਆਏ ਸੀਗੇ ਘਰ ਤੇ ਮੈਂ ਹੁਣ ਬਾਹਰੋਂ ਉਹਨੂੰ ਲੋਕ ਲਾ ਕੇ ਤੇ ਫੇਰ ਆਈ ਜੇ ਇੱਧਰ। ਤੇ ਮੈਂ
ਅੱਛਾ।
ਅੱਛਾ।
ਹਾਂਜੀ, ਤੇ ਪੈਸੇ ਮੈਂ ਕਹਿਣ ਡਈ ਸੀਗੀ ਵੀ ਸੋਨਾ ਵੇਚ ਆਉਣੀ ਆ, ਤੇ ਮਨਜੋਤ ਕਹਿੰਦੇ ਵੀ ਚਾਚਾ ਜੀ ਨੂੰ ਪੁੱਛ ਆ ਵੀ ਜਾ ਕੇ ਤੇ ਠੇਕਾ ਉਹ ਕੀ ਗਹਿਣੇ ਤੇ ਲੈ ਲੈਣਾ, ਜ਼ਮੀਨ ਥੋੜੀ ਕਰ ਦਿੰਨੇ ਆ ਗਹਿਣੇ।
ਪੁੱਤ, ਇਹ ਕਿਹੜੀ ਗੱਲ ਕਰ ਦਿੱਤੀ? ਓਦਾਂ ਲੱਗਦਾ ਤੇ ਮੈਂ ਤੁਹਾਡਾ ਤਾਇਆ, ਪਰ ਇਹ ਵੀ ਮਨਜੋਤ ਨਿੱਕਾ ਜਿਹਾ ਮੈਂ ਪਾਲਿਆ ਸੀ, ਸਾਡੇ ਹੱਥਾਂ 'ਚ ਖੇਡਿਆ ਵਾ।
ਹਾਂਜੀ
ਇਹ ਚਾਚਾ ਚਾਚਾ ਕਹਿਣ ਡੈ ਪਿਆ, ਉਦੋਂ ਤੋਂ ਰੀਤ ਚੱਲੀ ਆਈ ਵੀ ਚਾਚਾ ਵਾ, ਇਹ ਚਾਚਾ ਵਾ।
ਹਾਂਜੀ।
ਤੇ ਇਹ ਆ ਵੀ ਪੁੱਤ ਪੈਲੀ ਜਿਹੜੀ ਆ ਆਪਣੇ ਕੋਲ ਰੱਖੋ, ਓਦਾਂ ਜਿੰਨੀ ਮਦਦ ਆਖੋ ਮੈਂ ਓਨੀ ਕਰੂੰ ਤੁਹਾਡੀ।
ਪਰ ਚਾਚਾ ਜੀ ਤੁਸੀਂ ਵੀ ਕਿੱਥੋਂ ਕਰੀ ਜਾਣੀ ਜੇ।
ਕਿੰਨੇ ਕੁ ਚਾਹੀਦੇ ਆ?
ਚਲੋ ਜੋ 5 ਲੱਖ ਕਿਹਾ ਸੀਗਾ।
ਰਘਬੀਰ ਨੇ?
ਹਾਂਜੀ।
ਕਿੰਨਾ?
5 ਕਿਹਾ ਵਾ।
ਆਹੋ, ਚੱਲ ਕੋਈ ਨੀ, ਰਘਬੀਰ ਵੀ ਨਾਲ ਹੀ ਆ ਕੇ।
ਹਾਂਜੀ, ਨਹੀਂ ਇਹਨਾਂ ਦਾ ਤਾਂ ਬੜਾ ਸਾਥ ਵਾ।
ਨਾ, ਰਘਬੀਰ ਦੇ ਨਾਲ ਹੀ ਆ ਗਏ, ਪੁਲਿਸ ਵਾਲਿਆਂ ਦੇ ਨਾਲ ਹੀ ਹੋਣਾ ਇਹ ਰਘਬੀਰ ਨੇ ਕਿੱਥੇ ਜਾਣਾ?
ਨਹੀਂ ਹਾਂ, ਆਪਣੇ ਨਾਲ ਦੀ ਗੱਲ ਕਰਦੀ ਮੈਂ ਵੀ ਸਾਡੇ ਨਾਲ ਹੀ ਆ, ਸਾਡਾ ਘਰ ਦਾ ਬੰਦਾ ਪੁਲਿਸ 'ਚ ਵਾ।
ਆ ਤੇ ਉਹਨਾਂ ਦੇ ਨਾਲ ਹੀ ਆ ਗਏ, ਉਹਨਾਂ ਦੇ ਨਾਲ ਵੀ ਹੈਗਾ ਹੀ ਆ ਇਹ, ਉਹਨਾਂ ਦੇ ਨਾਲ ਵੀ ਆ।
ਚਲੋ ਹੁਣ ਹਨਾ ਦੇ ਲੈ ਕੇ ਮੈਂ ਕਿਹਾ ਜਿਹੜਾ ਕੰਮ ਬਾਹਰ ਬਾਹਰ ਨਿਬੜ ਜੇ ਤੇ।
ਉਹ ਤੇ ਇੱਕੋ ਵਾਰੀ ਸਾਰੇ ਪੈਸੇ ਦੇ ਦੇਣੇ ਆ।
ਪੁੱਤ ਮੈਂ ਤੁਹਾਡੇ ਨਾਲ ਵਾਂ, ਇੱਕੇ ਵਾਰ ਪੈਸੇ ਨਹੀਂ ਕਿਸੇ ਨੂੰ ਫੜਾ ਦਈਦੇ ਹੁੰਦੇ, ਜਿੱਥੇ ਲੱਗਣੇ ਆ ਉੱਥੇ ਲਾਵਾਂਗੇ।
ਹਾਂਜੀ।
ਤੇ ਐਵੇਂ ਆਵਾਂਗਾ ਹੁਣ ਥੋੜਾ ਪੈਸੇ ਸੁੱਟ ਦੇਣੇ ਆ, ਇਹ ਰੁੱਖਾਂ ਨਾਲ ਲੱਗੇ ਕਿਤੇ।
ਇੱਕ ਤੇ ਚਾਚੇ ਨੇ ਬੜਾ ਦੁਖੀ ਕੀਤਾ ਵਾ, ਸਾਰੇ ਪਿੰਡ 'ਚ ਢੰਡੋਰਾ ਪਿੱਟਿਆ ਇਹਨੇ ਕਿ ਰਘਬੀਰ ਰਿਸ਼ਵਤ ਲੈਂਦਾ। ਉਹ ਬੰਦਾ ਇਹਨੂੰ ਪੁੱਛੇ, ਤੂੰ ਕਦੀ ਵੇਖਿਆ ਰਿਸ਼ਵਤ ਲੈਂਦੇ ਨੂੰ ਹਜੇ ਤੱਕ ਮੈਨੂੰ? ਪਹਿਲਾਂ ਇਹਨੇ ਚੜ੍ਹਾਈ ਕੀਤੀ ਪੈਲੀ ਤੇ, ਉਹ 5 ਲੱਖ ਨੇ ਵਧਾਇਆ ਮੇਰਾ। ਹੁਣ ਮਨਪ੍ਰੀਤ ਨੂੰ ਪੰਪ ਦੇਈ ਜਾਂਦਾ ਕਿ ਇਕੱਠੇ ਪੈਸੇ ਨਹੀਂ ਦੇਣੇ। ਉਹ ਬੰਦਾ ਇਹਨੂੰ ਪੁੱਛੇ ਸਿਆਣੇ ਬਿਆਣੇ ਨੂੰ ਕਿ ਉੱਥੇ ਮੈਂ ਇਕੱਲੇ ਨੇ ਖਾਣੇ ਆ? ਉੱਥੇ 50 ਜਣਿਆਂ ਮੂੰਹ ਅੱਡੇ ਆ, ਉੱਥੇ ਤੇ ਪੱਤੇ ਵੀ ਪੈਸੇ ਮੰਗਦੀਆਂ ਵਾ। ਕੋਈ ਨਹੀਂ ਚਾਚਾ, ਕਿਤੇ ਚੜ ਗਿਆ ਨਾ ਢਾਏ ਤੂੰ, ਤੈਨੂੰ ਮੈਂ ਦੱਸੂ ਫਿਰ ਰਘਬੀਰ ਕਿਹੜੀ ਸ਼ੈ ਦਾ ਨਾਮ ਆ। ਹਜੇ ਤੇ ਤੂੰ ਲੈਣਾ ਸਵਾਦ ਲੋਕਾਂ ਕੋਲੋਂ। ਉਹੋ ਜਿਹੀ ਮੇਰੀ ਨਾਲ ਦੀ ਆ ਜਿਹੜੀ ਦੀ ਰਿਸ਼ਵਤ ਦਾ ਪੈਸਾ ਘਰ ਨਹੀਂ ਹੋਣਾ ਚਾਹੀਦਾ। ਉਹ ਰਿਸ਼ਵਤ ਤੇ ਕਦੀ ਲਈ ਨਹੀਂ ਹਜੇ ਤੇ ਆਹ ਹਾਲ ਵਾ, ਤੇ ਜੇ ਕਿਤੇ ਲੈਣ ਲੱਗ ਪਿਆ ਫੇਰ ਪਤਾ ਨਹੀਂ ਕੀ ਬਣਨਾ ਵਾ। ਪਰ ਚਾਚਾ ਪੈਸੇ ਤੂੰ ਦੇਈ ਦੇਈ ਤੇ ਜਾਂਦਾ ਨਾ, ਇਹ ਸਮਝ ਲੈ ਜਿਹੜਾ ਤੂੰ 5 ਲੱਖ ਵਧਾਇਆ ਉਹ ਪੂਰੇ ਕਰਨੇ ਇਕੱਲੇ ਨੇ ਵੀ ਉਹ ਵੀ, ਤੇ ਉੱਤੇ ਮੈਂ ਵੀ ਕੱਖ ਨਹੀਂ ਹੋ ਦੇਣਾ। ਲਾ ਲਈ ਜਿਸ ਤਰ੍ਹਾਂ ਕੋਈ ਜ਼ੋਰ ਲੱਗਦਾ ਹੁਣ ਫਿਰ।
ਕਿੱਡਾ ਕੋਈ ਕੇਸ ਆ ਪੈ ਗਿਆ ਬਈ?
ਮੈਂ
ਸਾਰੇ ਕੰਮ ਹੱਲ ਹੋ ਜਾਣੇ ਆ, ਕੋਈ ਨਹੀਂ, ਚਿੰਤਾ ਨਾ ਕਰ ਤੂੰ।
ਅਸੀਂ ਤੇ ਕਿਸੇ ਨੂੰ ਦੱਸਿਆ ਨਹੀਂ, ਅਸੀਂ ਤੇ ਬਾਹਰ ਦਾ ਬਣਾਉਂਦੇ ਫਿਰਦੇ ਸੀਗੇ। ਮੈਨੂੰ ਇਹ ਵਾ ਵੀ ਹੁਣ ਚੱਲ ਪਰਚੇ ਪੁਰਚੇ ਚ ਨਾ ਨਾ ਆ ਜੇ, ਫਿਰ ਤੁਹਾਨੂੰ ਪਤਾ ਹੀ ਆ ਬਾਹਰ ਦਾ ਬਣਦਾ ਨਹੀਂ ਆ ਤੇ।
ਉਹ ਕੋਈ ਗੱਲ ਨਹੀਂ, ਕੁੱਖ ਨਹੀਂ ਹੁੰਦਾ।
ਨਹੀਂ, ਪੈਸੇ ਤੇ ਅੱਗੇ ਵੀ ਤੇਰਾ ਤਾਇਆ ਕਹਿੰਦਾ ਸੀਗਾ, ਹੁਣ ਚਾਚਾ ਕਿਹਾ ਕਿ ਤਾਇਆ ਕਿਹਾ ਵਾ? ਚਾਚਾ ਕਿਹਾ ਵਾ?
ਚਾਚਾ ਹੀ ਚੜਿਆ ਵਾ ਮੂੰਹ ਤੇ।
ਚੱਲ ਅੱਛਾ।
ਚਾਚਾ ਉਹ ਵੀ ਮੈਂ ਤੇ ਇਹਨੂੰ ਆਖਣ ਡਿਆ ਵੀ ਇਹ ਇਹ ਤੇ ਮੈਂ ਪਹਿਲਾਂ ਦੱਸ ਦਿੱਤਾ ਵੀ ਲੱਗਦਾ ਤੇ ਤਾਇਆ ਵਾ।
ਤੇ ਚੱਲ ਚਾਚਾ ਹੀ ਕਹਿ ਲਿਆ ਕਰੋ। ਇਹ ਤੇ ਕਹਿੰਦੇ ਵੀ ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਜਿੰਨੇ ਆਖੋਗੇ ਓਨੇ ਦਵਾਂਗੇ।
ਪੈਸੇ ਦੀ ਨਹੀਂ ਕੋਈ ਗੱਲ ਵੀ, ਟੈਨਸ਼ਨ ਨਾ ਲੈ ਤੂੰ, ਕੁੱਖ ਨਹੀਂ ਹੁੰਦਾ।
ਪੈਸੇ ਉਦਾਂ ਹੀ ਦਵਾਂਗੇ, ਪੈਲੀ ਲੈ ਕੇ ਪੈਸੇ ਨਹੀਂ ਦੇਣੇ ਪੁੱਤ।
ਹਾਂਜੀ।
ਪੈਲੀ ਦਾ ਨਾਂ ਨਾ ਕਿਤੇ ਲਿਓ।
ਸਾਡਾ ਨਹੀਂ ਕੋਈ ਵੀ ਲੱਗਦਾ। ਇਹ ਚੀਜ਼ਾਂ ਕਿਹੜੇ ਕੰਮ ਨੂੰ ਆ? ਇਹ ਪੈਸੇ ਕਿਹੜੇ ਕੰਮ ਨੂੰ ਰੱਖੇ ਆ?
ਬਾਕੀ ਇਹ ਪੁੱਤ ਬੰਦਿਆਂ ਨਾਲ ਬੰਦੇ ਹੀ ਖਲੋਂਦੇ ਆ, ਘੋੜਿਆਂ ਦੇ ਲੱਤੇ ਘੋੜੇ ਹੀ ਸਹਿੰਦੇ ਆ।
ਹਾਂਜੀ।
ਇਹੋ ਜਿਹੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਕਿ ਜੇ ਬੰਦਿਆਂ ਦੇ ਪੈ ਗਈ ਆ ਤੇ ਬੰਦਿਆਂ ਨੇ ਕੱਢਣੀ ਆ। ਇੱਕੋ ਮੇਰਾ ਵਾਹਿਗੁਰੂ ਨਾਲ ਹੋਣਾ ਚਾਹੀਦਾ, ਪਰਮਾਤਮਾ, ਫਿਰ ਕੱਖ ਨਹੀਂ ਹੁੰਦਾ। ਜਦੋਂ ਆਪਾਂ ਸੱਚੇ ਆ ਨਾ, ਫਿਰ ਕੋਈ ਗੱਲ ਨਹੀਂ।
ਤੇ ਨਹੀਂ, ਹੁਣ ਮਨਜੋਤ ਲੁਕਿਆ ਵਾ, ਮਿਲਣ ਜਾਈਏ ਆਪਾਂ ਕਿ ਜਾਂ ਰਹੀਏ ਇੱਥੇ, ਹੁਣ ਕਿੱਦਾਂ ਕਰੀਏ?
ਅੰਦਰ ਜੇ, ਮੈਂ ਚਾਬੀ ਲਾ ਕੇ ਉਹਨੂੰ ਤੇ ਸਮਰੀਨ ਨੂੰ ਫੜਾ ਕੇ ਆਈ ਆ ਵੀ ਧਿਆਨ ਰੱਖੀਂ।
ਚੱਲ ਕੋਈ ਨਹੀਂ।
ਚੱਲ ਕੋਈ ਆਵੇ ਨਾ।
ਆਹੋ, ਇਹ ਨਾ ਵੇਖੀ
ਮੈਂ ਜਾਵਾਂ ਸ਼ਹਿਰੋਂ।
ਹਾਂਜੀ।
ਤੇ ਜਿੰਨੇ ਪੈਸੇ ਚਾਹੀਦੇ ਹੋਣਗੇ ਮੈਨੂੰ ਦੱਸ ਦਿਓ ਤੇ ਮੈਂ ਦੇ ਦੂੰਗਾ ਪੁੱਤ।
ਹਾਂਜੀ, ਚਲੋ ਵੇਖ ਲਓ ਫਿਰ।
ਆਹੋ, ਕੋਈ ਗੱਲ ਨਹੀਂ।
ਹਾਂਜੀ।
ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਅੰਦਰ ਵੜ ਕੇ ਚਾਬੀ ਲਾ ਆਈਂ, ਜੇ ਕਿਤੇ ਫੇਰ ਪੁਲਿਸ ਆ ਗਈ ਤੇ ਫੇਰ ਕਿੱਧਰ ਨੂੰ ਘਲਾਉਣਾ ਈ ਆ, ਜਾਂ ਇੱਧਰ ਸਾਡੇ ਘਰ।
ਉਹ ਕੱਖ ਨਹੀਂ ਹੁੰਦਾ, ਕੋਈ ਗੱਲ ਹੀ ਨਹੀਂ, ਇੰਨਾ ਡਰੀ ਜਾਣਾ ਯਾਰ, ਉਹ ਵੀ ਬੰਦੇ ਹੀ ਆ, ਪੁਲਿਸ ਵਾਲੇ ਵੀ ਬੰਦੇ ਹੀ ਆ।
ਵੀ ਫੋਨ ਕੀਤਾ ਸੀ ਨਾ ਰਘਬੀਰ ਵੀਰ ਨੂੰ।
ਹਾਂ।
ਤੇ ਉਹ ਕਹਿੰਦਾ ਸੀਗਾ ਕੋਈ ਨਹੀਂ, ਮੈਨੂੰ ਪੁੱਛ ਕੇ ਤੇ ਫੇਰ ਹੀ ਰੇਡ ਪੈਣੀ ਆ।
ਅੱਛਾ ਅੱਛਾ।
ਵੀ ਮੈਨੂੰ ਪਤਾ ਲੱਗ ਜਾਣਾ ਵਾ। ਤੇ ਹੁਣ ਉਹ ਵੀ ਕਹਿਣ ਡੇ ਵੀ ਮੈਂ ਵੀ ਆਉਣਾ ਵਾ ਉਧਰ ਨੂੰ।
ਜਾਓ ਫਿਰ, ਛੇਤੀ ਆ ਜਾਇਓ ਤੁਸੀਂ।
ਆ ਲੈ ਫੜ, ਰਘਬੀਰ ਨੂੰ ਤੇ ਪੁੱਛ ਕੇ ਹੀ ਰੇਡ ਪੈਣੀ, ਔਰ ਮੈਨੂੰ ਪਤਾ ਵਾ। ਕੁੜੀਏ, ਤੂੰ ਜਾ ਨਾਲ ਚਾਚੀ ਆਪਣੀ ਦੇ ਜਾ, ਚਾਹ ਚੂ ਪੀ। ਟੈਨਸ਼ਨ ਨਾ ਲੈ।
ਫਿਰ ਵੇਖਾਂ ਜਾ ਕੇ ਉੱਧਰ।
ਹਾਏ, ਮੈਨੂੰ ਤੇ ਇਹੋ ਡਰ ਲੱਗਣ ਡਿਆ ਕਿਤੇ ਪੁਲਿਸ ਆ ਨਾ ਜਾਵੇ, ਇਹ ਨਾ ਫਿਰ ਰਘਬੀਰ ਨੂੰ ਪਤਾ ਨਾ ਲੱਗੇ, ਫੋਨ ਨਾ ਚੁੱਕੇ ਤੇ ਮਗਰੋਂ ਤੋੜੀ ਉਹ ਆ ਜਾਣ ਉਸੇ ਵੇਲੇ ਹੀ।
ਮੈਨੂੰ ਤੇ ਆਪ ਬਹੁਤ ਡਰ ਜੇ।
ਹਾਂ।
ਪਰ ਫਿਰ ਵੀ ਹੁਣ ਥੋੜਾ ਬਹੁਤਾ ਹੌਸਲਾ ਤੇ ਕਰਨਾ ਹੀ ਪੈਣਾ ਵਾ।
ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ, ਆ ਜਾ ਫਿਰ ਘਰ ਨੂੰ, ਚਾਹ ਪੀ ਕੇ ਚੱਲ ਜੀਂ।
ਨਹੀਂ, ਫਿਰ ਮੈਂ ਬਾਅਦ ਵਿੱਚ ਆਉਣੀ ਆ। ਮੈਂ ਹੁਣ ਜਾ ਕੇ ਤੇ ਵੇਖਾਂ ਫਿਰ, ਨਿਆਣੇ ਵੀ ਇਕੱਲੇ।
ਚਾਹ ਪਾਣੀ ਕੋਈ ਖਾਣ ਪੀਣ ਨੂੰ ਦੇ ਵਿਚਾਰੇ ਨੂੰ।
ਹਾਂ।
ਜੇ ਨਹੀਂ ਤੇ ਮੈਂ ਇੱਥੋਂ ਬਣਾ ਦਾਂ, ਦਵਾਂ?
ਨਹੀਂ ਨਹੀਂ, ਸਾਰਾ ਕੁਛ ਹੈਗਾ ਜੇ ਘਰ, ਬਸ ਆਹੀ ਪੈਸਿਆਂ ਦਾ ਹੀ ਪ੍ਰਬੰਧ ਹੋ ਜੇ, ਇੰਨਾ ਹੀ ਬਹੁਤ ਆ।
ਪੈਸਿਆਂ ਦਾ ਪ੍ਰਬੰਧ ਹੋਇਆ ਗਿਆ, ਉਹ ਨਾ ਟੈਨਸ਼ਨ ਲੈ। ਤੇ ਨਿਆਣਿਆਂ ਨੂੰ ਬਾਹਰ ਨਾ ਕੱਢੀਂ, ਇਹ ਨਾ ਵੀ ਨਿਆਣੇ ਖੇਡਦੇ ਫਿਰਨ ਤੇ ਪੁੱਛ ਲੈਣ ਤੇ ਨਿਆਣੇ ਲੈ ਕੇ ਘਰ ਨੂੰ ਆ ਜਾਣ, ਨਿਆਣੇ ਬੇਸਮਝ ਹੁੰਦੇ ਆ।
ਉਧਰ ਨਿਆਣਿਆਂ ਨੂੰ ਤੇ ਮੈਂ ਪੱਕੇ ਕੀਤਾ ਜੇ।
ਪਰ ਨਿਆਣੇ ਪਤਾ ਨਹੀਂ ਨਾ ਹੁੰਦਾ ਕਿਹੜੇ ਵੇਲੇ ਕੀ ਬੋਲ ਦੇਣਾ ਵਾ।
ਹਾਂਜੀ।
ਜਾ ਮੇਰਾ ਪੁੱਤ, ਤੇ ਦੇ ਖਾਣ ਨੂੰ ਤੂੰ।
ਹਾਂ, ਠੀਕ।